ਇਸ ਵੇਲੇ ਦੀ ਵੱਡੀ ਖਬਰ ਦਿੱਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਦੇ ਅੰਦਰ ਸੀਜੇਆਈ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ Chief Justice of India B R Gavai ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਹਮਲਾ ਇੱਕ ਵਕੀਲ ਦੇ ਵੱਲੋਂ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਅੰਦਰ ਕਿਸੇ ਮਾਮਲੇ ਨੂੰ ਲੈ ਕੇ ਸੁਣਵਾਈ ਚੱਲ ਰਹੀ ਸੀ, ਤਾਂ ਸੁਣਵਾਈ ਦੇ ਦੌਰਾਨ ਇੱਕ ਵਕੀਲ ਦੇ ਵੱਲੋਂ ਆਪਣੀ ਜੁੱਤੀ ਖੋਲ ਕੇ ਸੀਜੇਆਈ ਵੱਲ ਸੁੱਟੀ ਗਈ ਹੈ। Chief Justice of India B R Gavai ਦੇ ਵੱਲ ਜੁੱਤੀ ਸੁੱਟੀ ਗਈ, ਜਿਸ ਤੋਂ ਬਾਅਦ ਮੌਕੇ ਤੇ ਹੀ ਉਸ ਵਕੀਲ ਨੂੰ ਡਿਟੇਨ ਕਰ ਲਿਆ ਗਿਆ ਹੈ ਤੇ ਹੁਣ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਕਿਹੜਾ ਕਾਰਨ ਰਿਹਾ ਕਿ ਵਕੀਲ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ, ਇਸ ਬਾਬਤ ਕੋਈ ਵੀ ਜਾਣਕਾਰੀ ਹਜੇ ਤੱਕ ਨਿਕਲ ਕੇ ਸਾਹਮਣੇ ਨਹੀਂ ਆਈ, ਪਰ ਬੀ ਆਰ ਗਵਈ ਜਿਹੜੇ ਚੀਫ ਜਸਟਿਸ ਨੇ, ਉਹਨਾਂ ਦੇ ਵੱਲੋਂ ਜ਼ਰੂਰ ਬਿਆਨ ਦੇ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਮੇਰੇ ਤੇ ਇਹਨਾਂ ਹਮਲਿਆਂ ਦਾ ਕੋਈ ਫਰਕ ਨਹੀਂ, ਮੈਨੂੰ ਇਸ ਹਮਲੇ ਦਾ ਕੋਈ ਡਰ ਨਹੀਂ। ਇਦਾਂ ਦੇ ਹਮਲੇ ਤਾਂ ਹੁੰਦੇ ਹੀ ਰਹਿੰਦੇ ਨੇ ਜਦੋਂ ਤੁਸੀਂ ਨਿਆਂ ਦੇ ਰਾਸਤੇ ਤੇ ਤੁਰਦੇ ਹੋ, ਜਦੋਂ ਤੁਸੀਂ ਇੱਕ ਸੱਚਾਈ ਦੇ ਰਾਸਤੇ ਤੇ ਤੁਰਦੇ ਹੋ। ਪਰ ਬੇਹੱਦ ਸੰਵੇਦਨਸ਼ੀਲ ਮਾਮਲਾ ਹੋ ਜਾਂਦਾ ਹੈ ਕਿ ਚੀਫ ਜਸਟਿਸ ਆਫ ਇੰਡੀਆ, ਭਾਰਤ ਦੀ ਸਰਵਉੱਚ ਅਦਾਲਤ ਦੇ ਸਰਵਉੱਚ ਪਦ ਦੇ ਉੱਤੇ ਬੈਠੇ ਹੋਏ ਵਿਅਕਤੀ ਦੇ ਉੱਤੇ ਜਦੋਂ ਇਸ ਕਦਰ ਹਮਲਾ ਹੋਵੇ ਤਾਂ ਜ਼ਰੂਰ ਚਿੰਤਾਵਾਂ ਵੱਧ ਜਾਂਦੀਆਂ ਨੇ। ਹੁਣ ਸਿਕਿਉਰਿਟੀ ਲੈਬਸ ਨੂੰ ਲੈ ਕੇ ਵੀ ਗੱਲਬਾਤ ਚੱਲੇਗੀ ਕਿ ਕਿੱਥੇ ਸਿਕਿਉਰਿਟੀ ਬਰੀਚ ਹੋਇਆ ਹੈ, ਕਿਸ ਥਾਂ ਦੇ ਉੱਤੇ ਖਾਮੀ ਸੀ ਕਿ ਇਸ ਤਰੀਕੇ ਦੇ ਨਾਲ ਚੀਫ ਜਸਟਿਸ ਆਫ ਇੰਡੀਆ ਦੇ ਵੱਲ ਨੂੰ ਇੱਕ ਵਿਅਕਤੀ ਦੇ ਵੱਲੋਂ, ਜੋ ਪੇਸ਼ੇ ਤੋਂ ਵਕੀਲ ਹੈ, ਉਸ ਦੇ ਵੱਲੋਂ ਜੁੱਤੀ ਉਛਾਲ ਦਿੱਤੀ ਗਈ। ਹਾਲਾਂਕਿ ਜੁੱਤੀ ਲੱਗੀ ਨਹੀਂ, ਪਰ ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਫਿਰ ਵੀ ਬੜੇ ਪ੍ਰੋਟੋਕਾਲ ਹੁੰਦੇ ਨੇ। ਖਾਸ ਕਰਕੇ ਜੇਕਰ ਤੁਸੀਂ ਜ਼ਿਲ੍ਹਾ ਅਦਾਲਤ 'ਚ ਵੀ ਜਾ ਕੇ ਦੇਖੋ ਤਾਂ ਪੁਲਿਸ ਜਿਹੜੀ ਉੱਥੇ ਲੱਗੀ ਹੁੰਦੀ ਹੈ, ਚੈਕਿੰਗ ਹੁੰਦੀ ਹੈ ਹਰ ਇੱਕ ਤਰੀਕੇ ਦੀ, ਪਰ ਇਸ ਦੇ ਨਾਲ ਹੀ ਜਿਹੜਾ ਇੱਕ ਕੋਰਟ ਰੂਮ ਹੁੰਦਾ ਹੈ ਜਿੱਥੇ ਜੱਜ ਬੈਠੇ ਹੁੰਦੇ ਨੇ, ਉੱਥੇ ਵੀ ਬੜਾ ਡੈਕੋਰਮ ਦੇ ਨਾਲ ਚੈੱਕ ਕੀਤਾ ਜਾਂਦਾ ਹੈ ਕਿ ਕਿਹੜਾ ਵਿਅਕਤੀ ਸਹੀ ਤਰੀਕੇ ਦੇ ਨਾਲ ਨਹੀਂ ਬੈਠਾ, ਤਾਂ ਪੁਲਿਸ ਉਸ ਨੂੰ ਟੋਕਦੀ ਹੈ ਕਿ ਲੱਤਾਂ ਨੀਚੇ ਕਰਕੇ ਬੈਠੋ ਜਾਂ ਫਿਰ ਸਹੀ ਤਰੀਕੇ ਦੇ ਨਾਲ ਬੈਠੋ, ਫੋਨ ਦਾ ਜ਼ਿਆਦਾ ਇਸਤੇਮਾਲ ਨਾ ਕੀਤਾ ਜਾਵੇ। ਪਰ C J I, Chief Justice of India, Bharat ਦਾ ਸਭ ਤੋਂ ਵੱਡਾ ਅਹੁਦਾ ਹੋਵੇ, ਸਭ ਤੋਂ ਵੱਡੀ ਸਰਵਉੱਚ ਅਦਾਲਤ ਹੋਵੇ, ਉੱਥੇ ਐਡੇ ਵੱਡੇ ਅਹੁਦੇ ਦੇ ਉੱਤੇ ਬੈਠਾ ਹੋਇਆ ਵਿਅਕਤੀ ਜੇ ਉਸ ਦੇ ਉੱਤੇ ਇਸ ਕਦਰ ਹਮਲਾ ਹੋ ਸਕਦਾ ਹੈ ਤਾਂ ਫਿਰ ਵੱਡੇ ਸਵਾਲ ਤਾਂ ਜਿਹੜੇ ਨੇ ਖੜੇ ਹੁੰਦੇ ਹੀ ਨੇ। ਤਾਂ ਬੀ ਆਰ ਗਵਈ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਸੁਪਰੀਮ ਕੋਰਟ ਦੇ ਵਿੱਚ, ਉਹਨਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਇੱਕ ਵਿਅਕਤੀ ਦੇ ਵੱਲੋਂ ਕੀਤੀ ਗਈ ਹੈ। ਪੇਸ਼ੇ ਤੋਂ ਵਿਅਕਤੀ ਜਿਹੜਾ ਹੈ ਉਹ ਵਕੀਲ ਹੈ, ਹੁਣ ਉਸ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ। ਹਾਲਾਂਕਿ ਮਨਸ਼ਾ ਜਿਹੜੀ ਹੈ ਉਹ ਸਾਫ਼ ਨਹੀਂ ਹੋ ਸਕੀ ਕਿ ਕਿਹੜੀ ਗੱਲ ਤੋਂ ਨਾਰਾਜ਼ ਹੋ ਕੇ ਜਾਂ ਫਿਰ ਕਿਹੜੇ ਕਾਰਨਾਂ ਕਰਕੇ ਇਸ ਦੇ ਵੱਲੋਂ ਇਹ ਹਰਕਤ ਕੀਤੀ ਗਈ, ਪਰ ਹੁਣ ਜ਼ਰੂਰ ਕਾਰਵਾਈ ਹੋਏਗੀ। ਕਾਰਵਾਈ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ ਕਿ ਜਾਂਚ ਹੋਏਗੀ ਕਿ ਕੀ ਕਾਰਨ ਰਹੇ ਕਿ ਉਸ ਵੱਲੋਂ ਇਸ ਤਰੀਕੇ ਦੀ ਹਰਕਤ ਜਿਹੜੀ ਆ ਮਾਨਯੋਗ ਅਦਾਲਤ ਦੇ ਵਿੱਚ ਕੀਤੀ ਗਈ, ਕਿਉਂਕਿ ਵਕੀਲ ਦੇ ਲਈ ਅਦਾਲਤ ਉਸ ਦਾ ਗੁਰੂ ਘਰ ਹੁੰਦਾ ਹੈ ਤੇ ਉੱਥੇ ਜਿਹੜੇ ਜੱਜ ਹੁੰਦੇ ਨੇ ਜਾਂ ਫਿਰ ਇਸ ਵੱਡੇ ਅਹੁਦੇ ਤੇ, ਸੰਵਿਧਾਨਕ ਅਹੁਦਿਆਂ ਤੇ ਬੈਠੇ ਹੋਏ ਵਿਅਕਤੀ ਹੁੰਦੇ ਨੇ, ਤਾਂ ਬੜੇ ਵਿਸ਼ੇਸ਼ ਹੁੰਦੇ ਨੇ ਵਕੀਲਾਂ ਦੇ ਲਈ।
ਤੁਸੀਂ ਹਮੇਸ਼ਾ ਫਿਲਮਾਂ 'ਚ ਵੀ ਦੇਖਿਆ ਹੋਵੇਗਾ, ਅਸਲੀਅਤ ਦੇ ਵਿੱਚ ਵੀ ਮਾਈ ਲਾਰਡ ਕਹਿ ਕੇ ਜਿਹੜਾ ਵਕੀਲ ਨੇ ਉਹ ਸੰਬੋਧਨ ਕਰਦੇ ਨੇ। ਮਾਈ ਲਾਰਡ ਦਾ ਮਤਲਬ ਹੁੰਦਾ ਕਿ ਮੇਰੇ ਭਗਵਾਨ। ਤਾਂ ਜਦੋਂ ਫਿਰ ਵਕੀਲ ਦੇ ਵੱਲੋਂ ਇਦਾਂ ਦੀ ਕੋਈ ਹਰਕਤ ਕਰ ਦਿੱਤੀ ਜਾਵੇ ਤਾਂ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਜਾਂਚ ਦੇ ਵਿੱਚ ਕੀ ਕੁਝ ਨਿਕਲ ਕੇ ਆਂਦਾ ਹੈ, ਪਰ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਡਿਟੇਨ ਕਰ ਲਿਆ ਗਿਆ ਹੈ ਜਿਸ ਦੇ ਵੱਲੋਂ ਜੁੱਤੀ ਉਛਾਲੀ ਗਈ, ਤੇ ਨਾਲ ਦੀ ਨਾਲ ਵੀ ਆਰ ਗਵਈ ਸਾਹਿਬ ਦੇ ਵੱਲੋਂ ਵੀ ਬਿਆਨ ਦੇ ਦਿੱਤਾ ਗਿਆ ਹੈ ਕਿ ਅਜਿਹੇ ਹਮਲਿਆਂ ਦਾ ਕੋਈ ਅਸਰ ਜਿਹੜਾ ਉਹਨਾਂ ਦੇ ਨਹੀਂ ਹੋਏਗਾ, ਉਹ ਸੱਚ ਤੇ ਰਾਹ ਤੇ ਚੱਲਦੇ ਰਹਿਣਗੇ ਤੇ ਇਸੇ ਤਰੀਕੇ ਦੇ ਨਾਲ ਨਿਆਂ ਦਾ ਰਸਤਾ ਜਿਹੜਾ ਉਹ ਨਹੀਂ ਛੱਡਣਗੇ।